ਸਮਾਜ ਦਾ ਮਾਹੌਲ ਖਰਾਬ ਕਰਦੇ ਨੇ ਤੇ ਪੰਜਾਬ 'ਚ ਕ੍ਰਾਈਮ ਨੂੰ ਬੜ੍ਹਾਵਾ ਦਿੰਦੇ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਬਣਾਈ ਹੋਈ ਹੈ। ਉਹਦੀ ਲੜੀ ਦੇ ਤਹਿਤ ਹੀ ਤੁਹਾਨੂੰ ਸਾਰਿਆਂ ਨੂੰ ਧਿਆਨ ਹੋਣਾ ਹੈ ਕਿ 3 ਤਾਰੀਖ ਨੂੰ ਫਰੀਦਕੋਟ ਪੁਲਿਸ ਦੀ ਨਾਕਾ ਪਾਰਟੀ ਵੱਲੋਂ ਪੰਜ ਵੈਪਨਸ ਬਰਾਮਦ ਕੀਤੇ ਗਏ ਸੀ, ਇੱਕ ਮੁਸਤੈਦ ਚੈਕਿੰਗ ਕਰਦੇ ਹੋਏ ਰਾਤ ਵੇਲੇ। ਤੇ ਜਿਹੜੀ ਨਾਕਾ ਪਾਰਟੀ ਸੀ, ਉਹਨੇ ਉਹਨੂੰ ਚੇਜ਼ ਵੀ ਕੀਤਾ, ਜਿਹੜੇ ਉਹ ਬੰਦੇ ਆਏ ਸੀ ਵੈਪਨਸ ਲੈ ਕੇ, ਬਟ ਅੰਧੇਰੇ ਦਾ ਫਾਇਦਾ ਉਠਾ ਕੇ ਉਹ ਅੱਗੇ ਨਿਕਲ ਗਏ ਸੀ। ਸੋ ਉਸੀ ਲੜੀ ਦੇ ਤਹਿਤ ਫਰੀਦਕੋਟ police in a joint operation with Counter Intelligence Bathinda ਨੇ, ਸਾਰੀਆਂ ਟੀਮਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਇਨ ਦ ਪਾਸਟ 5 ਡੇਜ਼ ਕੜੀ ਤੋਂ ਕੜੀ ਜੋੜਦੇ ਹੋਏ, ਇਹ ਕੰਪਲੀਟਲੀ ਬਲਾਈਂਡ ਕੇਸ ਸੀ, ਜਿਹਨੂੰ ਟੈਕਨੀਕਲ ਇਨਵੈਸਟੀਗੇਸ਼ਨ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹ ਕ੍ਰੈਕ ਕੀਤਾ। ਇਸ ਕੇਸ 'ਚ I would like to specially commend our team led by SPD Jasmeet ji, DSP Sub Division Faridkot Shamsher ji, then CIA in charge, then Counter Int Bathinda in charge, ਔਰ ਇਹ ਸਾਰੀ ਹੀ ਸਾਡਾ ਟੈਕਨੀਕਲ ਸੈੱਲ, ਸਪੈਸ਼ਲ ਬ੍ਰਾਂਚ, ਸਾਰਿਆਂ ਨੇ ਇਹਦੇ ਵਿੱਚ ਬਹੁਤ ਮਿਹਨਤ ਕੀਤੀ। ਪੰਜਾਬ ਪੁਲਿਸ ਦੇ ਜਿੰਨੇ ਵੀ ਸਾਰੇ ਵਿੰਗਸ ਹੈਗੇ, ਉਹ ਇਕੱਠੇ ਕੰਮ ਕਰ ਰਹੇ ਹੈ ਔਰ ਉਸੀ ਇੱਕ ਸਿਨਰਜਿਸਟਿਕ ਇਫੈਕਟ ਔਰ ਸ਼ੇਅਰਿੰਗ ਆਫ ਇਨਫੋਰਮੇਸ਼ਨ ਔਰ ਕਲੋਜ਼ ਕੋਆਰਡੀਨੇਸ਼ਨ ਦੇ ਤਹਿਤ ਹੀ ਜਿਹੜਾ ਇੱਕ ਬੰਦਾ ਹੈਗਾ by the name of Gurmeet Singh, ਉਹ ਅਰੈਸਟ ਹੁਆ 4 ਤਾਰੀਖ ਨੂੰ ਤੇ ਉਹਦੀ ਪੁੱਛਗਿੱਛ ਤੇ ਹੀ ਤੇ ਫਰਦਰ ਇਨਵੈਸਟੀਗੇਸ਼ਨਸ ਤੇ ਸਾਨੂੰ ਖੁਲਾਸੇ ਹੋਏ and finally we were able to arrest Roshan as well as Ajju. ਇਹ ਰੋਸ਼ਨ ਤੇ ਅੱਜੂ, ਇਹਨਾਂ ਤੇ ਪੁਰਾਣੇ ਕਾਫੀ ਪਰਚੇ ਦਰਜ ਨੇ। ਤੇ ਇਹਦੇ ਵਿੱਚ ਮੈਂ ਇੱਕ ਹੋਰ ਮੈਂਸ਼ਨ ਕਰਨਾ ਚਾਹਾਂਗੀ ਕਿ ਵੇਰੀਅਸ ਡਿਸਟ੍ਰਿਕਟਸ ਦੀ ਜਿਹੜੀ ਟੀਮਸ ਸੀਗੀ, ਇਨਕਲੂਡਿੰਗ ਕਪੂਰਥਲਾ, ਇਨਕਲੂਡਿੰਗ ਫਾਜ਼ਿਲਕਾ, ਉੱਥੇ ਵੀ ਸਾਡੀਆਂ ਟੀਮਾਂ ਨੇ ਵਿੱਚ ਰੇਡਸ ਕੀਤੀਆਂ ਹੈਗੀ ਤੇ ਉਨ ਡਿਸਟ੍ਰਿਕਟਸ ਨੇ ਵੀ ਸਾਨੂੰ ਪੂਰਾ ਇਹਦੇ ਵਿੱਚ ਕੋਆਪਰੇਸ਼ਨ ਦਿੱਤਾ ਐਂਡ ਫਾਈਨਲੀ ਰੋਸ਼ਨ ਤੇ ਅੱਜੂ, they have also been arrested. ਸੋ ਇਹਦੇ ਵਿੱਚ ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ ਰਜਿਸਟਰਡ ਨੇ। ਇਹ ਦੋਨੋਂ ਹੀ ਪਰਚੇ ਅਸਲਾ ਐਕਟ ਤੇ ਐਨਡੀਪੀਐਸ ਦੇ ਨੇ। ਜਿਹੜਾ ਰੋਸ਼ਨ ਸਿੰਘ ਹੈ, ਉਹ ਤੇ 14 ਮੁਕੱਦਮੇ ਦਰਜ ਨੇ ਵੱਖ-ਵੱਖ ਜਿਹੜੇ ਸੈਕਸ਼ਨਸ ਹੈ ਉਹਨਾਂ ਦੇ under, and most of them are Arms Act, IPC sections ਨੇ, 307, ਯਾਨੀ ਬਹੁਤ ਮਾੜਾ ਬੰਦਾ ਹੈ ਇਹ। ਔਰ ਅਜੇ ਕੁਮਾਰ ਉਰਫ ਅੱਜੂ, ਇਹ ਤੇ ਪੁਰਾਣੇ ਤਿੰਨ ਪਰਚੇ ਨੇ ਜੀ। ਜੀ, ਇਹ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਹ ਮੱਧ ਪ੍ਰਦੇਸ਼ ਤੋਂ ਇਹਨੂੰ ਲੈ ਕੇ ਆਏ ਹਾਂ ਔਰ ਅੱਗੇ ਇਹਨੂੰ ਜਿਹਨੂੰ ਵੀ ਸਪਲਾਈ ਕਰਨਾ ਸੀ, ਉਹ ਅਸੀਂ ਹੁਣ ਵੈਰੀਫਾਈ ਕਰਦੇ ਪਏ ਹਾਂ। ਐਂਡ ਇਹ ਇੱਕ ਕਲਾਸਿਕ ਐਗਜ਼ਾਮਪਲ ਹੈ ਕਿ ਕਿਵੇਂ ਇੱਕ ਬਲਾਈਂਡ ਕੇਸ, ਜਿਸ 'ਚ ਸਾਡੇ ਕੋਲ ਕੋਈ ਲੀਡਸ ਨਹੀਂ ਸੀਗੀ, ਉਹਨੂੰ ਕਿਵੇਂ ਇੱਕ ਸਸਟੇਨਡ ਐਫਰਟ ਔਰ ਇੱਕ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਐਸਟੈਬਲਿਸ਼ ਕਰਕੇ ਕਿਵੇਂ ਅਸੀਂ ਬੰਦੇ ਫੜਦੇ ਨੇ। ਤਸਕਰ ਅਤੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਹੈ, ਜਿਹਦੇ 'ਚ ਹਲੇ ਤੱਕ ਅਸੀਂ 42 FIRs register ਕਰ ਚੁੱਕੇ ਨੇ under NDPS Act, and just in 1 month ਅਸੀਂ 60 ਨਸ਼ਾ ਤਸਕਰ ਅਸੀਂ ਕਾਬੂ ਕਰ ਚੁੱਕੇ ਨੇ। ਇਸ ਇਹਦੇ ਵਿੱਚ ਜਿਹੜਾ ਹੈਗਾ ਉਹ ਮੁਕੱਦਮੇ ਦਰਜ ਨਹੀਂ ਹੈ ਜਿਹੜੇ ਅਸੀਂ ਪ੍ਰੈਗਾ ਕੈਪਸੂਲਸ ਦੇ ਖਿਲਾਫ ਕਰਦੇ ਨੇ, ਕਿਉਂਕਿ ਉਹ ਇੱਕ ਵੱਖਰੇ ਸੈਕਸ਼ਨ 'ਚ ਰਜਿਸਟਰ ਹੁੰਦੇ ਨੇ। ਬਟ then it shows ਕਿ ਫਰੀਦਕੋਟ ਪੁਲਿਸ ਇਸ ਸਮੇਂ ਪੂਰੇ ਇੱਕ ਤਨਦੇਹੀ ਨਾਲ ਨਸ਼ੇ ਤੇ ਮਾੜੇ ਅਨਸਰਾਂ ਦੇ ਖਿਲਾਫ ਐਕਸ਼ਨ ਕਰ ਰਹੀ ਹੈ। ਅਸਲਾ ਐਕਟ ਦੇ ਤਹਿਤ ਅਸੀਂ 6 ਮੁਕੱਦਮੇ ਦਰਜ ਕਰਕੇ ਪਿਛਲੇ 1 ਮਹੀਨੇ 'ਚ 14 ਐਕਿਊਜ਼ਡ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਅਸੀਂ 9 ਪਿਸਟਲਸ, 2 ਕੱਟੇ, 15 ਰਾਉਂਡ ਤੇ 2 ਮੈਗਜ਼ੀਨ ਬਰਾਮਦ ਕੀਤੀ ਹੈ। ਐਕਸਾਈਜ਼ ਐਕਟ, ਯਾਨੀ ਜਿਹੜੇ ਸ਼ਰਾਬ ਦਾ ਇਲੀਗਲ ਕਾਰੋਬਾਰ ਕਰਦੇ ਨੇ, ਉਹਨਾਂ ਦੇ ਖਿਲਾਫ ਅਸੀਂ 15 ਮੁਕੱਦਮੇ ਦਰਜ ਕਰਕੇ 15 ਨਸ਼ਾ ਤਸਕਰਾਂ ਨੂੰ ਅਰੈਸਟ ਕੀਤਾ ਤੇ 2000 ਪ੍ਰੈਗਾ ਕੈਪਸੂਲਸ ਤੇ 13 POs have also been arrested। ਔਰ ਇਸ ਤੋਂ ਇਲਾਵਾ 12 ਮੁਕੱਦਮੇ ਦਰਜ ਕਰਕੇ ਅਸੀਂ 16 ਮੋਟਰਸਾਈਕਲਸ ਹਲੇ ਤੱਕ ਬਰਾਮਦ ਕਰ ਚੁੱਕੇ ਨੇ। ਯਾਨੀ ਅਗਰ ਦੇਖਾ ਜਾਏ तो ਇੱਕ zero tolerance against crime and specially against NDPS Act। So ਇਸੀ ਇੱਕ ਚੀਜ਼ पे ਫਰੀਦਕੋਟ ਪੁਲਿਸ ਬਹੁਤ ਕੰਮ ਕਰ ਰਹੀ ਹੈ। ਇਹਦੇ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਡੀਜੀਪੀ ਸਰ ਨੇ ਸਾਨੂੰ ਹਦਾਇਤਾਂ ਦਿੱਤੀ ਹੋਈ ਹੈਗੀਆਂ ਕਿ ਜਿਹੜੇ ਵੀ ਮਾੜੇ ਅਨਸਰ ਨੇ ਤੇ ਜਿਹੜੇ ਸਮਾਜ ਦਾ ਮਾਹੌਲ ਖਰਾਬ ਕਰਦੇ ਨੇ ਤੇ ਪੰਜਾਬ 'ਚ ਕ੍ਰਾਈਮ ਨੂੰ ਬੜ੍ਹਾਵਾ ਦਿੰਦੇ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਬਣਾਈ ਹੋਈ ਹੈ। ਉਹਦੀ ਲੜੀ ਦੇ ਤਹਿਤ ਹੀ ਤੁਹਾਨੂੰ ਸਾਰਿਆਂ ਨੂੰ ਧਿਆਨ ਹੋਣਾ ਹੈ ਕਿ 3 ਤਾਰੀਖ ਨੂੰ ਫਰੀਦਕੋਟ ਪੁਲਿਸ ਦੀ ਨਾਕਾ ਪਾਰਟੀ ਵੱਲੋਂ ਪੰਜ ਵੈਪਨਸ ਬਰਾਮਦ ਕੀਤੇ ਗਏ ਇੱਕ ਮੁਸਤੈਦ ਚੈਕਿੰਗ ਕਰਦੇ ਹੋਏ ਰਾਤ ਵੇਲੇ, ਤੇ ਜਿਹੜੀ ਨਾਕਾ ਪਾਰਟੀ ਸੀ ਉਹਨੇ ਉਹਨੂੰ ਚੇਜ਼ ਵੀ ਕੀਤਾ, ਜਿਹੜੇ ਉਹ ਬੰਦੇ ਆਏ ਸੀ ਵੈਪਨਸ ਲੈ ਕੇ, ਬਟ ਅੰਧੇਰੇ ਦਾ ਫਾਇਦਾ ਉਠਾ ਕੇ ਉਹ ਅੱਗੇ ਨਿਕਲ ਗਏ ਸੀ। ਸੋ ਉਸੀ ਲੜੀ ਦੇ ਤਹਿਤ ਫਰੀਦਕੋਟ police in a joint operation with Counter Intelligence Bathinda ਨੇ, ਸਾਰੀਆਂ ਟੀਮਾਂ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਇਨ ਦ ਪਾਸਟ 5 ਡੇਜ਼ ਕੜੀ ਤੋਂ ਕੜੀ ਜੋੜਦੇ ਹੋਏ, ਇਹ ਕੰਪਲੀਟਲੀ ਬਲਾਈਂਡ ਕੇਸ ਸੀ ਜਿਹਨੂੰ ਟੈਕਨੀਕਲ ਇਨਵੈਸਟੀਗੇਸ਼ਨ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹ ਕ੍ਰੈਕ ਕੀਤਾ। ਇਸ ਕੇਸ 'ਚ I would like to specially commend our team led by SPD Jasmeet ji, DSP Sub Division Faridkot Shamsher ji, then CIA in charge, then Counter Int Bathinda in charge, ਔਰ ਇਹ ਸਾਰੀ ਹੀ ਸਾਡਾ ਟੈਕਨੀਕਲ ਸੈੱਲ, ਸਪੈਸ਼ਲ ਬ੍ਰਾਂਚ, ਸਾਰਿਆਂ ਨੇ ਇਹਦੇ ਵਿੱਚ ਬਹੁਤ ਮਿਹਨਤ ਕੀਤੀ। ਪੰਜਾਬ ਪੁਲਿਸ ਦੇ ਜਿੰਨੇ ਵੀ ਸਾਰੇ ਵਿੰਗਸ ਹੈਗੇ, ਉਹ ਇਕੱਠੇ ਕੰਮ ਕਰ ਰਹੇ ਹੈ ਔਰ ਉਸੀ ਇੱਕ ਸਿਨਰਜਿਸਟਿਕ ਇਫੈਕਟ ਔਰ ਸ਼ੇਅਰਿੰਗ ਆਫ ਇਨਫੋਰਮੇਸ਼ਨ ਔਰ ਕਲੋਜ਼ ਕੋਆਰਡੀਨੇਸ਼ਨ ਦੇ ਤਹਿਤ ਹੀ ਜਿਹੜਾ ਇੱਕ ਬੰਦਾ ਹੈਗਾ by the name of Gurmeet Singh, ਉਹ ਅਰੈਸਟ ਹੁਆ 4 ਤਾਰੀਖ ਨੂੰ ਤੇ ਉਹਦੀ ਪੁੱਛਗਿੱਛ ਤੇ ਹੀ ਤੇ ਫਰਦਰ ਇਨਵੈਸਟੀਗੇਸ਼ਨਸ ਤੇ ਸਾਨੂੰ ਖੁਲਾਸੇ ਹੋਏ and finally we were able to arrest Roshan as well as Ajju। ਇਹ ਰੋਸ਼ਨ ਤੇ ਅੱਜੂ, ਇਹਨਾਂ ਤੇ ਪੁਰਾਣੇ ਕਾਫੀ ਪਰਚੇ ਦਰਜ ਨੇ। ਤੇ ਇਹਦੇ ਵਿੱਚ ਮੈਂ ਇੱਕ ਹੋਰ ਮੈਂਸ਼ਨ ਕਰਨਾ ਚਾਹਾਂਗੀ ਕਿ ਵੇਰੀਅਸ ਡਿਸਟ੍ਰਿਕਟਸ ਦੀ ਜਿਹੜੀ ਟੀਮਸ ਸੀਗੀ, ਇਨਕਲੂਡਿੰਗ ਕਪੂਰਥਲਾ, ਇੰਕਲੂਡਿੰਗ ਫਾਜ਼ਿਲਕਾ, ਉੱਥੇ ਵੀ ਸਾਡੀਆਂ ਟੀਮਾਂ ਨੇ ਵਿੱਚ ਰੇਡਸ ਕੀਤੀਆਂ ਹੈਗੀ ਤੇ ਉਨ ਡਿਸਟ੍ਰਿਕਟਸ ਨੇ ਵੀ ਸਾਨੂੰ ਪੂਰਾ ਇਹਦੇ ਵਿੱਚ ਕੋਆਪਰੇਸ਼ਨ ਦਿੱਤਾ। ਐਂਡ ਫਾਈਨਲੀ ਰੋਸ਼ਨ ਤੇ ਅੱਜੂ, they have also been arrested. ਸੋ ਇਹਦੇ ਵਿੱਚ ਜਿਹੜਾ ਬੰਦਾ ਹੈ ਗੁਰਮੀਤ ਸਿੰਘ, ਇਹ ਤੇ ਪਹਿਲਾਂ ਦੋ ਪਰਚੇ ਰਜਿਸਟਰਡ ਨੇ। ਇਹ ਦੋਨੋਂ ਹੀ ਪਰਚੇ ਅਸਲਾ ਐਕਟ ਤੇ ਐਨਡੀਪੀਐਸ ਦੇ ਨੇ। ਜਿਹੜਾ ਰੋਸ਼ਨ ਸਿੰਘ ਹੈ, ਉਹ ਤੇ 14 ਮੁਕੱਦਮੇ ਦਰਜ ਨੇ ਵੱਖ-ਵੱਖ ਜਿਹੜੇ ਸੈਕਸ਼ਨਸ ਹੈ ਉਹਨਾਂ ਦੇ under, and most of them are Arms Act, IPC sections ਨੇ, 307, ਯਾਨੀ ਬਹੁਤ ਮਾੜਾ ਬੰਦਾ ਹੈ ਇਹ। ਔਰ ਅਜੇ ਕੁਮਾਰ ਉਰਫ ਅੱਜੂ, ਇਹ ਤੇ ਪੁਰਾਣੇ ਤਿੰਨ ਪਰਚੇ ਨੇ ਜੀ। ਜੀ, ਇਹ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਹ ਮੱਧ ਪ੍ਰਦੇਸ਼ ਤੋਂ ਇਹਨੂੰ ਲੈ ਕੇ ਆਏ ਹਾਂ ਔਰ ਅੱਗੇ ਇਹਨੂੰ ਜਿਹਨੂੰ ਵੀ ਸਪਲਾਈ ਕਰਨਾ ਸੀ, ਉਹ ਅਸੀਂ ਹੁਣ ਵੈਰੀਫਾਈ ਕਰਦੇ ਪਏ ਹਾਂ। ਐਂਡ ਇਹ ਇੱਕ ਕਲਾਸਿਕ ਐਗਜ਼ਾਮਪਲ ਹੈ ਕਿ ਕਿਵੇਂ ਇੱਕ ਬਲਾਈਂਡ ਕੇਸ, ਜਿਸ 'ਚ ਸਾਡੇ ਕੋਲ ਕੋਈ ਲੀਡਸ ਨਹੀਂ ਸੀਗੀ, ਉਹਨੂੰ ਕਿਵੇਂ ਇੱਕ ਸਸਟੇਨਡ ਐਫਰਟ ਔਰ ਇੱਕ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਐਸਟੈਬਲਿਸ਼ ਕਰਕੇ ਕਿਵੇਂ ਅਸੀਂ ਬੰਦੇ ਫੜਦੇ ਨੇ। ਤਸਕਰ ਅਤੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਹੈ, ਜਿਹਦੇ 'ਚ ਹਲੇ ਤੱਕ ਅਸੀਂ 42 ਐਫਆਈਆਰਸ ਰਜਿਸਟਰ ਕਰ ਚੁੱਕੇ ਨੇ under NDPS Act, and just in 1 month ਅਸੀਂ 60 ਨਸ਼ਾ ਤਸਕਰ ਅਸੀਂ ਕਾਬੂ ਕਰ ਚੁੱਕੇ ਨੇ। ਇਹਦੇ ਵਿੱਚ ਜਿਹੜਾ ਹੈਗਾ ਉਹ ਮੁਕੱਦਮੇ ਦਰਜ ਨਹੀਂ ਹੈ ਜਿਹੜੇ ਅਸੀਂ ਪ੍ਰੈਗਾ ਕੈਪਸੂਲਸ ਦੇ ਖਿਲਾਫ ਕਰਦੇ ਨੇ, ਕਿਉਂਕਿ ਉਹ ਇੱਕ ਵੱਖਰੇ ਸੈਕਸ਼ਨ 'ਚ ਰਜਿਸਟਰ ਹੁੰਦੇ ਨੇ। ਬਟ then it shows ਕਿ ਫਰੀਦਕੋਟ ਪੁਲਿਸ ਇਸ ਸਮੇਂ ਪੂਰੇ ਇੱਕ ਤਨਦੇਹੀ ਨਾਲ ਨਸ਼ੇ ਤੇ ਮਾੜੇ ਅਨਸਰਾਂ ਦੇ ਖਿਲਾਫ ਐਕਸ਼ਨ ਕਰ ਰਹੀ ਹੈ। ਅਸਲਾ ਐਕਟ ਦੇ ਤਹਿਤ ਅਸੀਂ 6 ਮੁਕੱਦਮੇ ਦਰਜ ਕਰਕੇ ਪਿਛਲੇ ਇੱਕ ਮਹੀਨੇ 'ਚ 14 ਐਕਿਊਜ਼ਡ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਅਸੀਂ 9 ਪਿਸਟਲਸ, ਦੋ ਕੱਟੇ, 15 ਰਾਉਂਡ ਤੇ ਦੋ ਮੈਗਜ਼ੀਨ ਬਰਾਮਦ ਕੀਤੀ ਹੈ। ਐਕਸਾਈਜ਼ ਐਕਟ, ਯਾਨੀ ਜਿਹੜੇ ਸ਼ਰਾਬ ਦਾ ਇਲੀਗਲ ਕਾਰੋਬਾਰ ਕਰਦੇ ਨੇ, ਉਹਨਾਂ ਦੇ ਖਿਲਾਫ ਅਸੀਂ 15 ਮੁਕੱਦਮੇ ਦਰਜ ਕਰਕੇ 15 ਨਸ਼ਾ ਤਸਕਰਾਂ ਨੂੰ ਅਰੈਸਟ ਕੀਤਾ ਤੇ 2000 ਪ੍ਰੈਗਾ ਕੈਪਸੂਲਸ ਤੇ 13 POs have also been arrested. ਔਰ ਇਸ ਤੋਂ ਇਲਾਵਾ 12 ਮੁਕੱਦਮੇ ਦਰਜ ਕਰਕੇ ਅਸੀਂ 16 ਮੋਟਰਸਾਈਕਲਸ ਹਲੇ ਤੱਕ ਬਰਾਮਦ ਕਰ ਚੁੱਕੇ ਨੇ। ਯਾਨੀ ਅਗਰ ਦੇਖਾ ਜਾਏ तो एक zero tolerance against crime and specially against NDPS Act. So इसी एक चीज पे फरीदकोट पुलिस बहुत काम कर रही है।